ਦੇਖੋ, ਰਵਨੀਤ ਬਿੱਟੂ ਹੋਰੀਂ, ਸੁਨੀਲ ਜਾਖੜ ਹੋਰੀਂ, ਕੈਪਟਨ ਹੋਰੀਂ ਤਾਂ ਮਾਫੀਆਂ ਮੰਗਣ ਤੇ ਰੱਖੇ ਹੋਏ ਨੇ। ਉੱਪਰੋਂ ਫੈਸਲੇ ਲੈ ਕੇ ਵਾਪਸ ਲੈਂਦੇ ਨੇ, ਇਹਨਾਂ ਨੂੰ ਅੱਗੇ ਕਰ ਦਿੰਦੇ ਨੇ ਵੀ ਮੰਗੋ ਮਾਫੀਆਂ ਹੁਣ। ਸੋ ਰਵਨੀਤ ਬਿੱਟੂ ਪਹਿਲਾਂ ਕਾਂਗਰਸ ਵੱਲੋਂ ਬੋਲਦਾ ਸੀ ਵੀ ਐਂ ਕਿਉਂ ਹੁੰਦਾ, ਹੁਣ ਉਹ ਇਧਰਲੇ ਪਾਸਿਓਂ ਅਮਿਤ ਸ਼ਾਹ ਤੇ ਮੋਦੀ ਨੂੰ ਬਚਾਉਂਦਾ ਫਿਰਦਾ ਕਿ ਜੀ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਜੀ, ਇਹ ਤਾਂ ਕੋਈ ਹੋਰ ਹੀ ਕਰ ਜਾਂਦਾ। ਦੱਸੋ ਫਿਰ ਕੌਣ ਕਰ ਜਾਂਦਾ? ਪੁਲ ਤਾਂ ਰੇਲਵੇ ਦਾ ਜੀ, ਕਮੈਂਟ ਕਿਉਂ ਮੇਰੇ ਤੇ ਕੱਸਦੇ ਨੇ ਜੀ? ਫਿਰ ਅਸੀਂ ਬਣਾ ਲਾਂਗੇ। ਉਹ ਉਹ ਤਾਂ ਪਹਿਲਾਂ ਹੀ ਆ ਕੇ ਉਦਘਾਟਨ ਕਰਨ ਲੱਗ ਜਾਂਦੇ ਆ। ਮੈਂ ਤੁਹਾਨੂੰ ਦੱਸਿਆ, ਰਵਨੀਤ ਬਿੱਟੂ ਦੇ ਵੱਸ ਦੀ ਗੱਲ ਹੈ ਨਹੀਂ ਇਹ, ਕਿਉਂਕਿ ਪੁਲ ਪਲ ਜਿਹੜੇ ਨੇ ਇਹਨਾਂ ਨੇ ਸ਼ਕਤੀਆਂ ਆਪਦੇ ਕੋਲ ਹੀ ਰੱਖੀਆਂ ਹੋਈਆਂ ਸਾਰੀਆਂ, ਇਹਨਾਂ ਨੂੰ ਨਹੀਂ ਦਿੱਤੀਆਂ ਹੋਈਆਂ। ਜਿਵੇਂ ਸਿੰਧੀਆ ਹੋ ਗਿਆ, ਕਾਂਗਰਸ ਚੋਂ ਗਿਆ ਸੀ ਸਿੰਧੀਆ, ਹੈਨਾ? ਉਹਨੂੰ ਸਾਰੇ ਸਾਰੇ ਜਹਾਜ਼ ਵੇਚ ਕੇ ਉਹਨੂੰ ਐਵੀਏਸ਼ਨ ਮਿਨਿਸਟਰ ਬਣਾਤਾ। ਜਹਾਜ਼ ਵੇਚਤੇ, ਜਹਾਜ਼ ਤਾਂ ਵਿਸਤਾਰਾ ਤੇ ਟਾਟਾ ਨੇ ਲੈ ਲਏ ਏਅਰ ਇੰਡੀਆ ਦੇ, ਉਹਨੂੰ ਐਵੀਏਸ਼ਨ ਮਿਨਿਸਟਰ ਬਣਾਤਾ। ਅਸੀਂ ਉਹਦੇ ਕੋਲ ਗਏ ਵੀ ਦੋ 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 ਤਿੰਨ ਫਲਾਈਟਾਂ ਸ਼ੁਰੂ ਕਰ ਦਿਓ ਅੰਮ੍ਰਿਤਸਰ ਸਾਹਿਬ ਤੋਂ ਤੇ ਮੋਹਾਲੀ ਤੋਂ। ਉਹ ਕਹਿੰਦਾ ਫਲਾਈਟਾਂ ਤਾਂ ਮੇਰੇ ਹੱਥ 'ਚ ਹੈ ਹੀ ਨਹੀਂ। ਮੈਂ ਕਿਹਾ ਫਿਰ ਹੋਰ ਤੁਹਾਡੇ ਹੱਥ 'ਚ ਕੀ ਹੈ? ਕਹਿੰਦਾ ਕੋਈ ਏਅਰਪੋਰਟ ਦੀ ਪੌੜੀ ਪੂੜੀ ਠੀਕ ਕਰਾਉਣੀ ਹੈ, ਕੋਈ ਲਿਫਟ ਖਰਾਬ ਹੋ ਗਈ, ਇਹੋ ਜਿਹਾ ਕੁਛ ਹੈਗਾ, ਜਹਾਜ਼ ਤਾਂ ਵੇਚਤੇ। ਸੋ ਏਦਾਂ ਹੀ ਇਹਨਾਂ ਨੇ ਕੀਤਾ। ਰੇਲਵੇ ਤਾਂ ਹੁਣ ਅੰਬਾਨੀ ਨੂੰ ਦੇਣ ਲੱਗੇ ਨੇ ਇਹ, ਤੇ ਬਿੱਟੂ ਨੂੰ ਰੇਲਵੇ ਮੰਤਰੀ ਬਣਾਤਾ। ਉਹ ਇਹਦੇ ਹੱਥ 'ਚ ਕੱਖ ਨਹੀਂ ਹੈਗਾ। ਤੂੰ ਰੇਲਵੇ ਸਟੇਸ਼ਨ ਤੇ ਇੱਕ ਕੋਕ ਵਾਲੀ ਮਸ਼ੀਨ ਲਾਉਣੀ ਹੈ, ਕਿਤੇ ਕੋਈ ਕੋਈ ਟਿਕਟ ਟੁਕਟ ਜੀ ਜਿਹੜੀ ਹੈ, ਪਲੇਟਫਾਰਮ ਦੀ ਟਿਕਟ ਜਿਹੜੀ ਹੈ ਉਹ ਪ੍ਰਿੰਟ ਨਹੀਂ ਠੀਕ ਹੁੰਦੀ, ਕੋਈ ਪ੍ਰਿੰਟਰ ਠੀਕ ਕਰਾਉਣਾ ਹੈ, ਇਹੋ ਜਿਹਾ ਨਰੇਗਾ ਮਨਰੇਗਾ ਵਾਲਾ ਕੰਮ ਇਹਨਾਂ ਕੋਲੇ ਹੈਗਾ। ਹੋਰ ਵੀ ਮੰਤਰੀ ਮੰਤਰੀ ਤਾਂ ਨਾਂ ਦੇ ਮੰਤਰੀ ਨੇ ਤਾਂ ਵਿਚਾਰੇ ਊਂ ਫਿਰਦੇ ਆ। ਸੋ ਇਹਨਾਂ ਤੋਂ ਪੰਜਾਬ ਵਾਸਤੇ ਕੋਈ ਉਮੀਦ ਰੱਖਣੀ ਕੋਈ ਬਹੁਤੀ ਮੈਨੂੰ ਲੱਗਦਾ ਫਰੂਟਫੁਲ ਨਹੀਂ ਹੋਊਗੀ, ਕਿਉਂਕਿ ਆਪ ਤਾਂ ਕੁਰਸੀ ਦੀ ਲੜਾਈ ਲੜੀ ਜਾਂਦੇ ਸਾਰੇ, ਹੈਨਾ? ਉਹ ਕਹਿੰਦਾ ਮੇਰੀ ਵਾਰੀ ਆ, ਉਹ ਕਹਿੰਦਾ ਮੇਰੀ ਵਾਰੀ ਆ, ਉਹ ਕਹਿੰਦਾ ਮੈਨੂੰ ਆਹ ਕਰੋ, ਉਹ ਕਹਿੰਦਾ ਮੈਨੂੰ ਆਹ ਕਰ ਦੋ, ਉਹ ਕਹਿੰਦਾ ਮੈਨੂੰ ਹੁਣ ਵਾਪਸ ਲੈ ਆਓ, ਮੈਂ ਠੀਕ ਹੋ ਗਿਆ। ਪਬਲਿਕ ਹੈ ਜੀ, ਲੋਕ ਨੇ, ਇਹਨਾਂ ਨੂੰ ਸਾਰਾ ਪਤਾ ਹੈ ਕਿਹਨੇ ਕਦੋਂ ਕਿੱਥੇ ਲੁੱਟਿਆ, ਕਿੱਥੇ ਉਹਨਾਂ ਨੂੰ ਕੁੱਟਿਆ।